ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਜੋ ਜੁੜ ਜਾਓ ਦੋਸਤੋ, ਆਪਾਂ ਗੱਲਬਾਤ ਕਰੀਏ। ਸਾਰੇ ਮੇਰੇ ਵੀਰ ਭੈਣ ਭਰਾ ਜੋ ਵੀ YouTube ਤੇ ਵੇਖ ਰਹੇ ਨੇ ਜਾਂ Facebook ਤੇ ਵੇਖ ਰਹੇ ਨੇ, ਐਪਰੀਸ਼ੀਏਟ ਕਰ ਰਹੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਸੀਂ ਆਪਣਾ ਪਿਆਰ ਬਣਾਈ ਰੱਖਿਓ ਤੇ ਪੇਜ ਨੂੰ ਸਪੋਰਟ ਕਰਦੇ ਰਹੋ। ਜਿਵੇਂ ਜਿਵੇਂ ਆਪਣੇ ਪੇਜ ਦੀ ਅਪਡੇਟ ਹੁੰਦੀ ਰਹੂਗੀ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਜੇ ਤੁਹਾਨੂੰ ਕਿਸੇ ਨੂੰ ਵੀ ਕੋਈ ਪੇਜ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਬੇਝਿਜਕ ਹੋ ਕੇ ਮੇਰਾ ਨੰਬਰ ਹੈ ਚੁਰਾਨਵੇਂ ਸੱਤ ਤਰਾਸੀ ਚੁਰਾਨਵੇਂ ਜ਼ੀਰੋ ਅਠਾਹਠ, WhatsApp ਕਾਲ ਕਰ ਸਕਦੇ ਹੋ। ਜੋ ਮੈਨੂੰ ਜਾਣਕਾਰੀ ਜਿੰਨੀ ਕੁ ਹੈ, ਜ਼ਰੂਰ ਤੁਹਾਡੀ ਮੈਂ ਸਪੋਰਟ ਕਰੂੰਗਾ। ਕੋਈ ਵੀ ਆਪਾਂ ਨੂੰ ਪੈਸਿਆਂ ਦਾ ਇੰਨਾ ਲਾਲਚ ਨਹੀਂ, ਬਸ ਮੈਨੂੰ ਤਾਂ ਇੰਨਾ ਤੁਸੀਂ ਮੈਨੂੰ ਪਿਆਰ ਬਣਾਈ ਰੱਖੋ ਅਤੇ ਸਪੋਰਟ ਕਰੋ ਅਤੇ ਮੇਰੀ ਬਿਮਾਰੀ ਦਾ ਇਲਾਜ ਹੋਈ ਚੱਲੇ ਨਾਲ ਨਾਲ। ਮੇਰੀ ਬਿਮਾਰੀ ਬਾਰੇ ਤੁਹਾਨੂੰ ਸਭ ਨੂੰ ਪਤਾ ਹੀ ਹੈ, ਮੈਨੂੰ ਗੁਰਦਿਆਂ ਤੇ ਆਪਣੇ ਤੋਂ ਤੇ ਆਪਣੇ ਤੋਂ ਪੈਣੀ ਨੇ। ਮੈਂ ਕਿਹਾ ਮੈਂ ਲਾਈਵ ਹੋ ਜਾਈਏ, ਨਾਲੇ ਧੰਨਵਾਦ ਕਰ ਦਈਏ ਦੋਵਾਂ ਦਾ, ਕਿਉਂਕਿ ਇਕੱਲੇ ਇਕੱਲੇ ਕਮੈਂਟ ਦਾ ਰਿਪਲਾਈ ਕਰਨਾ ਔਖਾ ਹੋ ਜਾਂਦਾ ਹੈਗਾ। ਇਸ ਕਰਕੇ ਆਪਾਂ ਲਾਈਵ ਹੋ ਕੇ ਸਾਰਿਆਂ ਦਾ ਧੰਨਵਾਦ ਕਰ ਰਹੇ ਹਾਂ। ਪਰਮਾਤਮਾ ਸਭ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਸੇ ਤਰ੍ਹਾਂ ਪਿਆਰ ਬਣਾਈ ਰੱਖੇ। ਚਾਹੇ ਲਾਈਵ ਹੋਵੇ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਤੇ ਕਮੈਂਟ ਕਰਿਆ ਕਰੋ ਮੇਰੇ ਦੋਸਤੋ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਤੁਸੀਂ ਪਿਆਰ ਬਣਾਈ ਰੱਖਣਾ ਤੇ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਕਦੇ ਵੀ ਆਪਣੇ ਪੇਜ ਦੇ ਉੱਤੇ ਤੁਹਾਨੂੰ ਮਾੜੀ ਵੀਡੀਓ ਨਹੀਂ ਦਿਸੂਗੀ, ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਮੇਰੀਆਂ ਭੈਣਾਂ ਬਹੁਤ ਸਪੋਰਟ ਕਰਦੀਆਂ ਨੇ, ਉਹਨਾਂ ਨੂੰ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਕਮੈਂਟ ਵੀ ਬਹੁਤ ਕਰਦੇ ਨੇ ਤਾਂ ਹੌਸਲਾ ਹੋ ਜਾਂਦਾ। ਜੋ ਮੈਂ ਗੁਰਦਿਆਂ ਦੀ ਬਿਮਾਰੀ ਨਾਲ ਲੜ ਰਿਹਾ, ਤੁਹਾਡੇ ਹੌਸਲੇ ਦੇ ਨਾਲ ਹੀ ਲੜ ਰਿਹਾ ਤੇ ਪਰਮਾਤਮਾ ਤੰਦਰੁਸਤੀ ਬਖਸ਼ਦਾ, ਤੁਹਾਡੇ ਸਦਕਾ ਹੀ ਉੱਡੇ ਫਿਰਦੇ ਹਾਂ। ਇਸੇ ਤਰ੍ਹਾਂ ਤੁਸੀਂ ਪਿਆਰ ਬਣਾਈ ਰੱਖਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ।
ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਆ ਕਰੋ। ਜੇ ਕਿਤੇ ਕੋਈ ਗਲਤ ਲੱਗਦਾ ਤਾਂ ਗਲਤ ਕਹਿ ਦਿਆ ਕਰੋ, ਉਹ ਗਲਤੀ ਨੂੰ ਆਪਾਂ ਸੁਧਾਰੀਏ। ਜੇ ਆਪਾਂ ਕਿਸੇ ਵੀ ਬੰਦੇ ਨੂੰ ਉਹਦੀ ਗਲਤੀ ਦੱਸਾਂਗੇ ਤਾਂ ਤਾਂ ਹੀ ਉਹ ਸੁਧਾਰ ਕਰੂਗਾ। ਹੁਣ ਰਾਤ ਦੀ ਮੈਨੂੰ ਕੋਈ ਥੋੜ੍ਹੀ ਜਿਹੀ ਦਿੱਕਤ ਹੋ ਰਹੀ ਹੈ, ਸਾਹ ਦੀ ਪ੍ਰੋਬਲਮ ਆ। ਜੇ ਮੈਂ ਲੰਮਾ ਪੈਂਦਾ, ਖੰਘ ਆਉਂਦੀ ਹੈ ਅਤੇ ਸਾਹ ਰੁਕਣ ਲੱਗ ਜਾਂਦਾ, ਪਾਣੀ ਭਰ ਗਿਆ ਲੱਗਦਾ ਹੈਗਾ, ਮੇਰੀ ਛਾਤੀ ਦੇ ਉੱਪਰ ਪਾਣੀ ਜੰਮ ਗਿਆ। ਡਾਇਲਸਿਸਾਂ ਹੋਣਗੀਆਂ ਲਗਾਤਾਰ, ਇੱਕ ਇੱਕ ਦਿਨ ਦਾ ਸੰਨ੍ਹ ਪਾ ਕੇ ਫਿਰ ਜਾ ਕੇ ਪਾਣੀ ਨਿਕਲੂਗਾ। ਨਾਲੇ ਮੈਨੂੰ ਟੈਸਟ ਕਰਵਾਉਣਾ ਪਊਗਾ। ਪਹਿਲਾਂ ਮੇਰੀ ਮਾਤਾ ਜੀ ਨੂੰ ਵੀ ਇਹ ਪ੍ਰੋਬਲਮ ਸੀ, ਸਭ ਘਰ ਲੱਗ ਗਿਆ ਸੀ, ਫਿਰ ਵੀ ਨਹੀਂ ਹੌਸਲਾ ਹਾਰਿਆ ਸੀ। ਮੈਂ ਸਿਕਿਉਰਟੀ ਗਾਰਡ ਦੀ ਜੋਬ ਕਰਕੇ ਆਪਣਾ ਘਰ ਬਾਰ ਚਲਾ ਰਿਹਾ ਸੀਗਾ, ਪਰ ਦੁੱਖ ਹੁਣ ਇਹ ਚੀਜ਼ ਦਾ ਵੀ ਮੈਂ ਹੀ ਕਮਾਉਣ ਵਾਲਾ ਸੀ ਤਾਂ ਮੈਂ ਹੀ ਹੁਣ ਬਿਮਾਰ ਹਾਂ, ਕੰਮ ਹੁੰਦਾ ਨਹੀਂ। ਜੋ ਮੇਰੇ ਵੀਰ, ਭੈਣ ਭਰਾ, ਰਿਸ਼ਤੇਦਾਰ, ਸੱਜਣ ਮਿੱਤਰਾਂ ਨੇ, ਦਾਨੀ ਵੀਰਾਂ ਨੇ ਸਹਿਯੋਗ ਦਿੱਤਾ ਅਤੇ ਦਿੰਦੇ ਦੇ ਰਹੇ ਨੇ, ਉਹਨਾਂ ਦੇ ਹੀ ਸਦਕਾ ਮੇਰਾ ਇਲਾਜ ਚੱਲ ਰਿਹਾ ਅਤੇ ਮੈਂ ਨਾਲ ਸੋਸ਼ਲ ਮੀਡੀਆ ਦੀ ਵਰਤੋਂ ਕਰ ਰਿਹਾ ਸੀ। ਜੇ ਮੈਂ ਕਿਹਾ ਵੀ ਆਪਾਂ ਨੂੰ ਇੱਧਰੋਂ ਵਧੀਆ ਅਰਨਿੰਗ ਹੋਣ ਲੱਗ ਜੇ ਤਾਂ ਮੇਰਾ ਘਰ ਚੱਲੀ ਜਾਵੇ। ਆਪਾਂ ਨੂੰ ਕੋਈ ਬਾਹਲਾ ਹੀ ਅਮੀਰ ਹੋਣ ਦਾ ਨਾ ਪਹਿਲਾਂ ਸ਼ੌਂਕ ਸੀ ਅਤੇ ਨਾ ਅੱਜ ਸ਼ੌਂਕ ਹੈ। ਆਈ ਚਲਾਈ ਚੱਲੀ ਜਾਵੇ, ਇੰਨੇ 'ਚ ਹੀ ਆਪਾਂ ਦਾਤੇ ਦੇ ਸ਼ੁਕਰਗੁਜ਼ਾਰ ਹਾਂ। ਅਤੇ ਹਰ ਇੱਕ ਵੀਰ ਭੈਣ ਭਰਾ ਇਸੇ ਤਰ੍ਹਾਂ ਪਿਆਰ ਬਣਾਈ ਰੱਖੋ ਅਤੇ ਵੱਧ ਤੋਂ ਵੱਧ ਕਮੈਂਟ, ਲਾਇਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਆ ਕਰੋ ਆਪਣੇ ਚੈਨਲ ਨੂੰ। ਅਤੇ ਇੱਕ ਜੇ ਅੱਜ ਟਾਈਮ ਲੱਗ ਗਿਆ ਤਾਂ ਮੈਨੂੰ ਇਹ ਤੋਂ ਬਾਅਦ ਮੈਂ ਪਾਊਂਗਾ, ਨਹੀਂ ਮੈਂ ਕੱਲ੍ਹ ਤਾਈਂ ਪਾਊਂਗਾ। ਮੇਰੀ ਵਾਈਫ ਦਾ ਚੈਨਲ ਹੈ ਅਤੇ ਉਸ ਨੂੰ ਜ਼ਰੂਰ ਫੋਲੋ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ ਦੋਸਤੋ, ਕਿਉਂਕਿ ਜਦੋਂ ਪਤੀ ਬਿਮਾਰ ਪਿਆ ਹੋਵੇ, ਘਰ ਦੇ ਵਿੱਚ ਅੰਤਾਂ ਦੀ ਗਰੀਬੀ ਹੋਵੇ, ਕੋਈ ਜ਼ਮੀਨ ਜਾਇਦਾਦ ਨਾ ਹੋਵੇ, ਤਾਂ ਔਰਤ ਨੂੰ ਗਰੀਬੀ ਅਤੇ ਬਿਮਾਰੀ ਦਾ ਸਾਹਮਣਾ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਉਹੀ ਵਿਚਾਰੀ ਸੌ ਦੋ ਸੌ ਕਮਾਉਂਦੀ ਹੈ ਜੋ, ਉਹਦੇ 'ਤੇ ਘਰ ਦਾ ਨੂਣ ਤੇਲ ਦਾ ਚੱਲਦਾ।
ਬਹੁਤ ਔਖਾ ਹੋ ਜਾਂਦਾ। ਅਤੇ ਨਹੀਂ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਨਵਾਂ ਸਾਰਿਆਂ ਨੂੰ ਇੱਕੋ ਜਿਹੇ ਨਹੀਂ ਕਹਿ ਸਕਦੇ, ਕੁਝ ਕੁ ਹੁੰਦੇ ਨੇ ਵਿੱਚ ਜਦੋਂ ਇਹੋ ਜਿਹੀ ਮੁਸੀਬਤ ਪੈਂਦੀ ਆ, ਹਸਬੈਂਡ 'ਤੇ ਛੱਡ ਕੇ ਪਾਸੇ ਹੋ ਜਾਂਦੇ ਆ, ਜਾਂ ਵਾਈਫ 'ਤੇ ਮੁਸੀਬਤ ਪੈਂਦੀ ਹੈ ਤਾਂ ਹਸਬੈਂਡ ਛੱਡ ਕੇ ਪਾਸੇ ਹੋ ਜਾਂਦਾ। ਪਰ ਪਰਮਾਤਮਾ ਦੀ ਇੰਨੀ ਕਿਰਪਾ, ਇਹ ਵੀ ਮੇਰੇ ਸਾਥ ਆ ਅਤੇ ਮੈਂ ਵੀ ਇਹਦੇ ਸਾਥ ਹਾਂ। ਕਦੇ ਅਸੀਂ ਘਬਰਾਏ ਨਹੀਂ, ਜ਼ਿੰਦਗੀ 'ਚ ਲੜੀਦਾ। ਇੰਨੀ ਜਜ਼ਬੇ ਹਿੰਮਤ ਵਾਲੀ ਔਰਤ ਆ, ਜਿਹਨੇ ਮੈਨੂੰ ਤਾਂ ਹੌਸਲਾ ਦਿੱਤਾ, ਕਦੇ ਮੈਨੂੰ ਹਾਰਨ ਨਹੀਂ ਦਿੱਤਾ। ਕੋਈ ਗੱਲ ਨਹੀਂ, ਕਹਿੰਦੀ ਕੀ ਹੋ ਗਿਆ, ਦਿਨ ਆਉਂਦੇ ਜਾਂਦੇ ਰਹਿੰਦੇ ਆ। ਅਤੇ ਮੇਰੇ ਨਾਲ ਮੂਹਰੇ ਖੜ੍ਹ ਕੇ ਹਾਲਾਤਾਂ ਦੇ ਨਾਲ ਲੜ ਰਹੀ ਆ। ਇਹੋ ਜਿਹੀ ਔਰਤ ਹਰ ਇੱਕ ਵੀਰ ਭੈਣ ਭਰਾ ਨੂੰ ਨਸੀਬ ਹੋਵੇ, ਜੋ ਇਹਦਾ ਮੈਂ ਕਦੇ ਦੇਣ ਨਹੀਂ ਦੇ ਸਕਦਾ। ਪਰਮਾਤਮਾ ਦਿਨ ਰਾਤ ਇਹਨੂੰ ਤਰੱਕੀ ਬਖਸ਼ੇ ਅਤੇ ਲੰਬੀਆਂ ਉਮਰਾਂ ਦੇਵੇ। ਮੇਰੇ ਬੇਟਾ ਅਤੇ ਬੇਟੀ ਹੈ। ਆਪਾਂ ਫੈਮਿਲੀ ਦਾ ਇੱਕ ਸਕਿੱਟ ਪਾਵਾਂਗੇ, ਤੁਹਾਨੂੰ ਜਾਣੂ ਕਰਵਾਵਾਂਗੇ ਫੈਮਿਲੀ ਬਾਰੇ ਵੀ। ਅਤੇ ਬਹੁਤ ਮੇਰਾ ਖਿਆਲ ਆ, ਦਿਨ ਪਰ ਰਾਤ ਮੇਰੇ 'ਚ ਬਹੁਤ ਧਿਆਨ ਹੁੰਦਾ ਇਹਦਾ। ਕੋਈ ਲੱਤ ਬਾਂਹ ਦੁਖਦੀ ਹੈ ਜਾਂ ਕੋਈ ਕੋਈ ਪ੍ਰੋਬਲਮ ਆਉਂਦੀ ਹੈ, ਝੱਟ ਦੇਣੇ ਖੜ੍ਹੀ ਹੋ ਕੇ ਮੇਰਾ ਸਾਥ ਦਿੰਦੀ ਹੈ। ਪਰਮਾਤਮਾ ਇਹਨੂੰ ਲੰਮੀ ਉਮਰ ਬਖਸ਼ੇ। ਦੋਸਤੋ, ਅੱਜ ਆਪਾਂ ਡਾਇਲਸ ਕਰਾਉਣ ਜਾਂਦੇ ਹਾਂ ਅਤੇ ਵੱਧ ਤੋਂ ਵੱਧ ਕਮੈਂਟ ਕਰਨਾ, ਲਾਇਕ ਸ਼ੇਅਰ ਕਰਨਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।